ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royal Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਨਵੇਂ ਟੌਪਿਕ ਤੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਵੱਡੇ ਪੰਨੇ ਦੇ ਸੂਟ ਦੀ ਕਟਿੰਗ ਕਿਵੇਂ ਕਰ ਸਕਦੇ ਹਾਂ, ਆਪਾਂ 3.5 ਮੀਟਰ ਦਾ ਸੂਟ ਕਿਸ ਤਰੀਕੇ ਨਾਲ ਕੱਟ ਸਕਦੇ ਹਾਂ। ਸੋ ਇਹ ਵੀਡੀਓ ਵੀ ਸੇਮ ਜਿਹੜੇ ਜਾਣਕਾਰ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ, ਜਿਹੜੇ ਸਟਿਚਿੰਗ ਸਿੱਖਣਾ ਚਾਹੁੰਦੇ ਨੇ ਉਹ ਸਿੱਖ ਸਕਦੇ ਆ ਵੀਡੀਓਜ਼ ਨੂੰ ਦੇਖ ਕੇ। ਸੋ ਇਹ ਜਿਹੜਾ ਸਟੱਫ ਹੈ ਜੀ, ਧੋ ਕੇ ਪ੍ਰੈਸ ਕੀਤਾ ਹੋਇਆ। ਕੋਈ ਵੀ ਸਟੱਫ ਹੈ ਜਿਹੜਾ ਕਾਟਨ ਦਾ ਹੈ ਜਾਂ ਕੋਈ ਵਾਸ਼ੇਬਲ ਸਟੱਫ ਹੈ ਤੇ ਉਹਨੂੰ ਧੋ ਕੇ ਹੀ ਸਟਿਚ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਬਿਨਾਂ ਧੋਤਾ ਸਟਿਚ ਕਰਦੇ ਹਾਂ ਤੇ ਉਹ ਖਰਾਬ ਹੋ ਜਾਂਦਾ। ਨਾਲ ਹੀ ਮੈਂ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਾ ਜਿਹੜਾ ਬਟਨ ਹੈ ਉਹਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਨਿਊ ਨਿਊ ਵੀਡੀਓਜ਼ ਜਿੰਨੀਆਂ ਵੀ ਅਪਲੋਡ ਕਰਦੇ ਉਹਨਾਂ ਦੀ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਇਹ ਜਿਹੜਾ ਸੂਟ ਹੈ ਜੀ, ਇਹ ਸੂਟ ਹੈਗਾ ਵੱਡੇ ਪੰਨੇ ਦਾ। ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਜੀ ਸ਼ਰਟ। ਸੋ ਸ਼ਰਟ ਕੱਟਣ ਦਾ ਤਰੀਕਾ ਤਾਂ ਆਪਾਂ ਨੂੰ ਪਤਾ ਹੀ ਹੈ, ਬਸ ਮੈਂ ਇਹੀ ਦੱਸੂੰਗੀ ਵੀਡੀਓ ਦੇ ਵਿੱਚ ਕਿ ਕਿਸ ਤਰੀਕੇ ਨਾਲ ਕੱਟਣੀ ਆ। ਆਪਾਂ ਪਹਿਲਾਂ ਕੱਪੜੇ ਨੂੰ ਫੋਲਡ ਕਰ ਲੈਣਾ, ਇਸ ਤਰੀਕੇ ਨਾਲ ਆਪਾਂ ਦੂਹਰਾ ਕਰ ਲੈਣਾ ਕੱਪੜਾ। ਇਹ ਜਿਹੜੀ ਸ਼ਰਟ ਹੈ ਇਹਦੀ ਹਿੱਪ ਵੀ 21 ਇੰਚ ਹੈ ਤੇ ਘੇਰਾ ਵੀ 21 ਇੰਚ ਹੈ ਤੇ ਨਾਲ ਆਪਾਂ ਪਾਈਪਿੰਗ ਲਗਾਉਣੀ ਹੈ, ਇਸ ਲਈ ਆਪਾਂ 4 ਇੰਚ ਐਕਸਟਰਾ ਲਵਾਂਗੇ। 21 ਦੇ ਵਿੱਚ 4 ਇੰਚ ਪਲੱਸ ਕੀਤਾ ਤੇ 25 ਬਣ ਗਿਆ। ਸੋ ਜਿਹੜੇ ਪੂਰਾ ਪੂਰਾ ਮੇਜ਼ਰਮੈਂਟ ਡਬਲ ਕਰਕੇ 25 ਹੀ ਬਣਿਆ, ਤਾਂ ਆਪਾਂ ਇਹਨੂੰ ਦੂਹਰਾ ਕਰ ਲਿਆ 25। ਤੇ ਲੰਬਾਈ ਜਿਹੜੀ ਆਪਾਂ ਤਿਆਰ ਕਰਨੀ ਹੈ ਜੀ 43 ਇੰਚ ਤਿਆਰ ਕਰਨੀ ਆ ਤੇ 43 ਦੇ ਵਿੱਚ 3 ਇੰਚ ਐਕਸਟਰਾ ਲਵਾਂਗੇ ਤੇ 46 ਹੋ ਗਈ ਲੰਬਾਈ, ਆਪਾਂ 46 ਲਵਾਂਗੇ। ਕੰਨੀ ਦੇ ਲੋਟ ਤੇ ਆਪਾਂ ਕੱਪੜੇ ਨੂੰ ਦੂਹਰਾ ਕਰ ਲੈਣਾ। ਸੋ ਇਹ ਮੈਂ 46 ਦਾ ਜਿਹੜੇ ਨਿਸ਼ਾਨ ਨੇ ਆਪਾਂ ਲਗਾ ਦਿੱਤੇ ਆ। ਦੁਬਾਰਾ ਤੋਂ ਮੈਂ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਜਿਹੜੇ ਵੀਡੀਓ ਨੂੰ ਦੇਖ ਰਹੇ ਨੇ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤੇ ਲਾਈਕ ਸ਼ੇਅਰ ਜ਼ਰੂਰ ਕਰੋ।
ਸੋ 43 ਇੰਚ ਆਪਾਂ ਤਿਆਰ ਕਰਨਾ ਤੇ ਆਪਾਂ ਕਟਿੰਗ 46 ਦੀ ਕਰਾਂਗੇ। ਵੱਡੇ ਪੰਨੇ ਦਾ ਸੂਟ ਸੀ, ਇਸ ਲਈ ਆਪਾਂ ਇਸ ਤਰੀਕੇ ਨਾਲ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਉਹਦੀ ਜਿਹੜੀ ਹੈ ਜਿੰਨੀ ਵਿਡਥ ਚਾਹੀਦੀ ਸੀ ਉਨੀ ਵਿਡਥ ਤੇ ਨਿਸ਼ਾਨ ਲਾ ਲਏ। ਇਹ ਵਿਡਥ ਕਿਉਂਕਿ ਹੈਵੀ ਸਾਈਜ਼ ਸੀਗਾ ਤੇ ਆਪਣੇ ਕੋਲੇ ਕੰਪਲੀਟ ਹੀ ਸੀ 25, ਐਕਸਟਰਾ ਕੱਪੜਾ ਨਹੀਂ ਉਤਰਿਆ। ਅਦਰਵਾਈਜ਼ ਜੇ ਆਪਣੇ ਕੋਲ ਐਕਸਟਰਾ ਕੱਪੜਾ ਉਤਰਦਾ, ਮੰਨ ਲਓ ਕਿਸੇ ਦਾ ਆਪਾਂ 19 ਇੰਚ ਘੇਰਾ ਤਿਆਰ ਕਰਨਾ ਤੇ ਪਾਈਪਿੰਗ ਵਗੈਰਾ ਜਾਂ ਲੈਸ ਕੋਈ ਨਹੀਂ ਲਾਉਣੀ ਤੇ ਉਹ 23 ਬਣ ਜਾਂਦਾ, ਤੇ ਜਿਹੜਾ 4 ਇੰਚ ਕੱਪੜਾ ਐਕਸਟਰਾ ਉਤਰਦਾ ਉਹਨੂੰ ਉਤਾਰ ਲਿਆ ਕਰੋ। ਲੰਬਾਈ ਦੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ। ਅਮਰੀਨ ਜੋਰਾਵਰ ਉੱਠ ਗਿਆ ਪੁੱਤ। ਕਟਿੰਗ ਕਰਾਂਗੇ ਜੀ। ਸੋ ਕਟਿੰਗ ਬੜੇ ਧਿਆਨ ਨਾਲ ਕਰਨੀ ਹੈ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦੀ ਹੁੰਦੀ ਹਾਂ ਕਿ ਕਟਿੰਗ ਧਿਆਨ ਦੇ ਨਾਲ ਕਰਿਆ ਕਰੋ। ਇਹ ਦੇਖੋ, ਇਹ ਆਪਣੀ ਜਿਹੜੀ ਸ਼ਰਟ ਸੀਗੀ, ਸ਼ਰਟ ਦੀ ਕਟਿੰਗ ਹੋ ਗਈ ਹੈ। ਸੋ ਇਸ ਤਰੀਕੇ ਨਾਲ ਪਹਿਲਾਂ ਫੋਲਡ ਕੀਤੀ ਸੀ ਉਹ ਆਪਾਂ ਉਤਾਰ ਲਿਆ ਤੇ ਇਸ ਤਰੀਕੇ ਨਾਲ ਇਹਨੂੰ ਦੁਬਾਰਾ ਡਬਲ ਫੋਲਡ ਕਰਕੇ। ਸੋ ਮੈਂ ਵੀਡੀਓ ਬਾਅਦ ਦੇ ਵਿੱਚ ਕੰਟੀਨਿਊ ਕਰਦੀ ਹਾਂ, ਸੌਰੀ। ਹਾਂਜੀ, ਸੋ ਇਸ ਤਰੀਕੇ ਨਾਲ ਆਪਾਂ ਦੁਬਾਰਾ ਫੋਲਡ ਕਰਕੇ ਇਹਨੂੰ ਜਿਵੇਂ ਸ਼ਰਟ ਦੀ ਕਟਿੰਗ ਕਰਦੇ ਹੁੰਦੇ ਆ, ਠੀਕ ਹੈ, ਤੀਰੇ ਦਾ ਨਿਸ਼ਾਨ ਲਗਾ ਲਾਂਗੇ ਜਿੰਨਾ ਵੀ ਆਪਾਂ ਨੂੰ ਚਾਹੀਦਾ ਹੋਇਆ। ਜਿਵੇਂ ਮੈਂ ਇਹਦੀ 6 ਇੰਚ ਦੀ ਕਟਿੰਗ ਕਰਨੀ ਆ। ਸੋ ਇਹ ਸਿੰਪਲ ਕਮੀਜ਼ ਦੀ ਤਰ੍ਹਾਂ ਹੀ ਬਣ ਗਿਆ, ਠੀਕ ਹੈ। ਇਹਦੀ ਆਪਾਂ ਕਟਿੰਗ ਕਰ ਲਾਂਗੇ ਜਿੰਨੀ ਵੀ ਆਪਾਂ ਨੂੰ ਚਾਹੀਦੀ ਆ, ਜਿੰਨਾ ਮੋਢਾ ਚਾਹੀਦਾ। ਮੈਨੂੰ 7 ਇੰਚ ਮੋਢਾ ਚਾਹੀਦਾ ਸੀ ਤੇ ਆਪਾਂ 7 ਇੰਚ ਤੇ ਨਿਸ਼ਾਨ ਲਗਾ ਲਿਆ। ਇਸ ਤਰੀਕੇ ਨਾਲ ਆਪਣੀ ਸ਼ਰਟ ਦੀ ਕਟਿੰਗ ਹੋ ਜੂਗੀ। ਸੋ ਇਹ ਮੈਂ ਰੱਖ ਰਹੀ ਹਾਂ, ਵੀਡੀਓ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ। ਤੇ ਨੈਕਸਟ ਆਪਾਂ ਦੇਖਦੇ ਹਾਂ ਕਿ ਸਲਵਾਰ ਦੀ ਕਟਿੰਗ ਕਿਵੇਂ ਕਰਨੀ ਆ। ਸੋ ਜਿਹੜਾ ਕੱਪੜਾ ਉਹ ਥੋੜਾ ਰਹਿ ਜਾਂਦਾ।
ਹਾਂਜੀ, ਹੁਣ ਆਪਾਂ ਲਾਹਾਂਗੇ ਬਾਹਾਂ। ਪਹਿਲਾਂ ਬਾਂਹ ਦੀ ਕਟਿੰਗ ਕਰ ਲਾਂਗੇ। ਪਿੱਛੇ ਜਿੰਨਾ ਵੀ ਫੈਬਰਿਕ ਬਚ ਗਿਆ ਉਹ ਆਪਣਾ ਜਿਹੜਾ ਹੈਗਾ ਬਾਟਮ ਕੱਟਣ ਦੇ ਕੰਮ ਆ ਜਾਊਗਾ। ਪਿੱਛੇ ਜੋ ਵੀ ਫੈਬਰਿਕ ਬਚ ਗਿਆ ਉਹਦੀ ਆਪਾਂ ਬਾਟਮ ਦੀ ਕਟਿੰਗ ਕਰ ਲਾਂਗੇ। ਪਹਿਲਾਂ ਆਪਾਂ ਉਤਾਰਾਂਗੇ ਸਲੀਵਸ ਦੇ ਲਈ। ਸੋ ਇਸ ਤਰੀਕੇ ਨਾਲ ਪਹਿਲਾਂ ਫੋਲਡ ਸੀਗਾ ਡਬਲ, ਹੁਣ ਆਪਾਂ ਇਹਨੂੰ ਅਗੇਨ ਡਬਲ ਕਰ ਲਿਆ, ਮਤਲਬ ਕਿ 4 ਵਾਰੀ ਤਹਿ ਵੱਜ ਚੁੱਕੀ ਹੈ, ਚੌੜਾ ਕੱਪੜਾ ਹੋ ਗਿਆ ਆਪਣੇ ਕੋਲ। ਸੋ ਬਾਹਾਂ ਦੀ ਜਿਹੜੀ ਲੰਬਾਈ ਸੀ ਆਪਣੇ ਕੋਲੇ ਹੈਗੀ ਹੈ, ਤਿਆਰ ਕਰਨੀ ਆਪਾਂ 18 ਇੰਚ। ਸੋ ਇਹਦੇ ਵਿੱਚ ਆਪਾਂ ਪੈਚ ਵੀ ਲਾਉਣਾ ਤੇ ਲੈਸ ਵੀ ਲਗਾਉਣੀ ਆ। ਸੋ ਇਸ ਲਈ ਮੈਂ ਇਹ ਸਿਰਫ 1 ਇੰਚ ਐਕਸਟਰਾ ਕਟਿੰਗ ਕਰ ਰਹੀ ਹਾਂ ਕਿਉਂਕਿ ਵਿੱਚ ਆਪਾਂ ਪੈਚ ਲਗਾਵਾਂਗੇ। 19 ਇੰਚ ਸਿਰਫ ਜਿਹੜਾ ਆਪਾਂ ਨੂੰ ਦਬਾਅ ਵਾਸਤੇ ਕੱਪੜਾ ਚਾਹੀਦਾ ਐਕਸਟਰਾ 1 ਇੰਚ, ਮੈਂ ਉਹੀ ਲਿਆ। 18 ਇੰਚ ਲੰਬਾਈ ਆ। ਸੋ ਇਸ ਤਰੀਕੇ ਨਾਲ ਕਟਿੰਗ ਕਰ ਰਹੀ ਹਾਂ। ਸੋ ਸਲੀਵਸ ਦੀ ਕਟਿੰਗ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰਕੇ ਰੱਖ ਲਵਾਂਗੇ। ਕਿਉਂਕਿ ਮੈਂ ਇਹਦੇ ਵਿੱਚ ਪੈਚ ਲਗਾਉਣਾ ਸੀ, ਇਸ ਲਈ ਮੈਂ ਘੱਟ ਕਟਿੰਗ ਕੀਤੀ ਆ। ਜੇ ਤੁਸੀਂ ਪੈਚ ਵਗੈਰਾ ਨਹੀਂ ਲਗਾਉਣਾ, ਸਿੰਪਲ ਬਾਹਾਂ ਨੇ, ਤਾਂ 2 ਇੰਚ ਐਕਸਟਰਾ ਆਪਾਂ ਕਟਿੰਗ ਕਰਾਂਗੇ। ਸੋ ਆਪਣੇ ਕੋਲ ਜਿਹੜਾ ਆਹ ਵਾਲਾ ਫੈਬਰਿਕ ਬਚ ਗਿਆ, ਇਹਦੀ ਆਪਾਂ ਕਰਨੀ ਹੈ ਜੀ ਬਾਟਮ ਦੀ ਕਟਿੰਗ। ਇਹ ਆਪਣੇ ਕੋਲ ਜਿਹੜਾ ਫੈਬਰਿਕ ਬਚਿਆ ਸੀ ਆਪਾਂ ਨੂੰ ਇਸ ਤਰੀਕੇ ਨਾਲ ਲੰਬਾਈ ਲੋਟ ਤੇ ਦੂਹਰਾ ਕਰ ਲਿਆ। ਲੰਬਾਈ ਲੋਟ ਤੇ ਦੂਹਰਾ ਕਰਨ ਤੋਂ ਬਾਅਦ ਜਿਹੜੀ ਆਪਣੀ ਸਲਵਾਰ ਦੀ ਲੈਂਥ ਹੈ ਉਹ ਹੈਗੀ ਹੈ ਜੀ 37 ਇੰਚ। 4 ਇੰਚ ਆਪਾਂ ਬੈਲਟ ਤਿਆਰ ਕਰਾਂਗੇ। ਮਗਰ ਰਹਿ ਗਈ ਆਪਣੇ ਕੋਲੇ 33। ਸੋ ਇਸ ਲਈ ਆਪਾਂ ਇਹਦੀ 34 ਇੰਚ ਕਟਿੰਗ ਕਰਨੀ ਆ। ਇਹਦੇ ਵਿੱਚ ਟੋਟਲ ਜਿਹੜਾ ਆਪਣੇ ਕੋਲ ਫੈਬਰਿਕ ਬਚਿਆ ਹੋਇਆ ਇਹ ਹੈਗਾ 36। ਹੁਣ ਇਹਦੇ ਵਿੱਚ ਤੁਸੀਂ ਕੀ ਕਰੋ, ਜਿਹੜਾ ਪਾਸਾ ਖੁੱਲ੍ਹਾ ਉਧਰੋਂ ਆਪਾਂ ਲੰਬਾਈ ਦੇ ਨਿਸ਼ਾਨ ਲਗਾ ਲਓ। ਆਹ ਸਾਈਡ ਮੇਰੇ ਕੋਲੇ ਖੁੱਲ੍ਹੀ ਆ, ਆਹ ਵਾਲੀ ਸਾਈਡ ਜਿਵੇਂ ਦਿਖ ਰਹੀ ਆ ਨਾ, ਆਹ ਵਾਲੀ ਸਾਈਡ ਆਪਣੇ ਕੋਲੇ ਖੁੱਲ੍ਹੀ ਆ, ਤਾਂ ਇੱਧਰੋਂ ਆਪਾਂ ਲੰਬਾਈ ਦੇ ਨਿਸ਼ਾਨ ਲਗਾ ਰਹੇ ਆ। ਆਪਾਂ ਨੂੰ ਜਿਹੜੀ ਲੈਂਥ ਚਾਹੀਦੀ ਆ 34 ਚਾਹੀਦੀ ਆ। ਮੈਂ 34 ਤੇ ਨਿਸ਼ਾਨ ਲਗਾ ਲਏ। ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਸਾਰੀ ਬਾਟਮ ਤੇ ਲੰਬਾਈ ਦੇ ਨਿਸ਼ਾਨ ਲਗਾਉਣ ਤੋਂ ਬਾਅਦ 34, ਕਿਉਂਕਿ ਜਿਹੜਾ ਪਿੱਛੇ ਫੈਬਰਿਕ ਬਚ ਗਿਆ 1 ਇੰਚ, 2 ਇੰਚ, 4 ਇੰਚ ਜਿੰਨਾ ਵੀ ਬਚਦਾ ਕੁਛ ਬੈਲਟ ਦੇ ਕੰਮ ਆਜੂ। ਜੇ 4 ਇੰਚ ਬਚਦਾ ਤਾਂ ਉਹਦਾ ਡਬਲ ਕੀਤਾ 8 ਇੰਚ ਹੋ ਗਿਆ। 2 ਇੰਚ 4 ਇੰਚ ਬਚਦਾ ਤਾਂ ਜੀ ਮੂਹਰੀ ਵਗੈਰਾ ਬਣਾਉਣ ਦੇ ਕੰਮ ਆ ਜੂਗਾ। ਕੋਈ ਵੀ ਫੈਬਰਿਕ ਆਪਾਂ ਨੂੰ ਖਰਾਬ ਨਹੀਂ ਕਰਨਾ। ਇਸ ਤਰ੍ਹਾਂ ਲੰਬਾਈ ਮੇਜ਼ਰ ਕਰਨ ਤੋਂ ਬਾਅਦ ਜੇਕਰ ਤਾਂ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਆ ਫਿਰ ਤਾਂ ਸਿੰਪਲ ਹੀ ਬਣ ਜੂਗੀ, ਕੋਈ ਪ੍ਰੋਬਲਮ ਨਹੀਂ। ਜੇ ਆਪਾਂ ਬਣਾਉਣੀ ਹੈ ਇਹਦੀ ਪਟਿਆਲਾ ਸ਼ਾਹੀ, ਫਿਰ ਆਪਾਂ ਜਿੰਨੀ ਵੀ ਆਪਾਂ ਗੋਡਿਆਂ ਦਾ ਕੱਪੜਾ ਪਾਉਣਾ ਉਹ ਉਤਾਰ ਲਾਂਗੇ ਇੱਕ ਸਾਈਡ ਤੋਂ।
ਮੈਂ 12 ਇੰਚ ਉਤਾਰ ਰਹੀ ਹਾਂ। 12 ਇੰਚ ਆਪਾਂ ਗੋਡਿਆਂ ਦਾ ਜਾਂ ਪੌਂਚਿਆਂ ਦਾ ਕਹਿ ਲਈਏ, ਇਸ ਤਰੀਕੇ ਨਾਲ 12 ਇੰਚ ਆਪਾਂ ਉਤਾਰ ਰਹੇ ਹਾਂ ਸਾਈਡ ਤੋਂ। ਲੰਬਾਈ ਦੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇੱਕ ਸਾਈਡ ਤੋਂ, ਇੱਕ ਕੰਨੇ ਵਾਲੀ ਸਾਈਡ ਤੋਂ, ਆ ਦੇਖੋ 12 ਇੰਚ ਗੋਡਿਆਂ ਦਾ ਕੱਪੜਾ ਉਤਾਰ ਰਹੇ ਹਾਂ ਚੌੜਾਈ ਦੇ ਲੋਟ ਤੇ, ਕਿਉਂਕਿ ਡਬਲ ਆ ਤੇ ਦੋਨੇ ਗੋਡਿਆਂ ਦਾ ਕੱਪੜਾ ਉਤਰ ਜੂਗਾ। ਮੈਂ 12-12 ਇੰਚ ਦੇ ਨਿਸ਼ਾਨ ਲਗਾ ਲਏ ਆ, ਇਹ ਦੇਖੋ। ਸੋ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇਹਨਾਂ ਨੂੰ ਮੈਚ ਕਰ ਲਓ। ਇਹਦੀ ਕਟਿੰਗ ਕਰਨ ਦੇ ਨਾਲ ਨਾਲ ਮੈਂ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਕਢਾਈ ਦਾ ਕੰਮ ਵੀ ਕਰਦੇ ਹਾਂ, ਹੈਂਡ ਵਰਕ ਦਾ ਕੰਮ ਵੀ ਕਰਦੇ ਹਾਂ, ਮਸ਼ੀਨ ਵਰਕ ਵੀ ਕਰਦੇ ਹਾਂ। ਜੇ ਕਿਸੇ ਨੇ ਕਰਵਾਉਣਾ ਹੋਵੇ ਤੇ ਤੁਸੀਂ ਆਪਣਾ ਮਨਪਸੰਦ ਦਾ ਡਿਜ਼ਾਈਨ ਸਾਨੂੰ WhatsApp ਉੱਤੇ ਸੈਂਡ ਕਰ ਸਕਦੇ ਹੋ। ਸਾਡੇ ਤੋਂ ਵੀ ਡਿਜ਼ਾਈਨ ਮੰਗਵਾ ਸਕਦੇ ਹੋ। ਜੇਕਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ ਤੇ ਤੁਸੀਂ ਉਹ ਵੀ ਸਾਨੂੰ ਸੈਂਡ ਕਰ ਸਕਦੇ ਹੋ। ਫੈਬਰਿਕ ਵੀ ਆਪਣੀ ਮਰਜ਼ੀ ਦਾ ਚੂਜ਼ ਕਰ ਸਕਦੇ ਹੋ ਜੀ, ਜੋ ਵੀ ਤੁਹਾਨੂੰ ਪਸੰਦ ਹੈ। ਸੋ ਇਹ ਵਾਲਾ ਜਿਹੜਾ ਕੱਪੜਾ ਹੋ ਗਿਆ ਸੀ ਆਪਣਾ ਗੋਡਿਆਂ ਦਾ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਿੰਨੇ ਆ। ਉਸ ਤੋਂ ਬਾਅਦ ਬਾਕੀ ਦੀ ਬਾਟਮ ਆਪਣੇ ਕੋਲ ਇਹ ਵਾਲਾ ਕੱਪੜਾ ਰਹਿ ਗਿਆ। ਨਾਰਮਲ ਜਿਹੜੇ ਆਪਣੇ ਕੋਲ ਕੱਪੜਾ ਹੁੰਦਾ ਹਨਾ, ਉਨਾ ਕੱਪੜਾ ਰਹਿ ਗਿਆ। ਇਹ ਜਿਹਦੀ ਨਾਰਮਲ ਰੇਂਜ ਦੇ ਕੱਪੜੇ ਹੁੰਦੇ ਆ, ਉਨਾ ਬਰ ਰਹਿ ਗਿਆ। ਨਾਰਮਲ ਜਿਹੜੇ ਸੂਟਾਂ ਦਾ ਬਰ ਹੁੰਦਾ 40-41 ਇੰਚ ਹੁੰਦਾ ਤੇ ਆਪਣੇ ਕੋਲ ਉਹ ਰਹਿ ਗਿਆ। ਸੋ ਇਹਦੇ ਵਿੱਚ ਕੀ ਕਰਨਾ ਹੁਣ ਨੈਕਸਟ, ਹਾਂਜੀ ਆਪਣੇ ਕੋਲ ਲੰਬਾਈ ਕੰਪਲੀਟ ਰਹਿ ਗਈ। ਗੋਡੇ ਆਪਾਂ ਇੱਕ ਸਾਈਡ ਤੋਂ ਇੱਧਰ ਵਾਲੀ ਜਿਹੜੀ ਸਾਈਡ ਸੀ ਉੱਥੋਂ ਉਤਾਰ ਲਈ ਆ। ਲੰਬਾਈ ਆਪਾਂ ਪਹਿਲਾਂ ਕੱਟ ਲਈ ਸੀ, ਆਪਣੇ ਕੋਲ 34 ਇੰਚ ਸੀ। ਜਿਹੜੀ ਆਪਾਂ ਮੂਹਰੀ ਤਿਆਰ ਕਰਨੀ ਆ ਉਹ 6.5 ਇੰਚ ਤਿਆਰ ਕਰਨੀ ਹੈ। 12 ਇੰਚ ਮੈਂ ਗੋਡਿਆਂ ਦਾ ਕੱਪੜਾ ਕਟਿੰਗ ਕੀਤਾ ਤੇ ਆਪਾਂ ਜਿਹੜਾ ਕੁੰਦੇ ਦਾ ਨਿਸ਼ਾਨ ਲਗਾਉਣਾ ਉਹ ਕੀ ਲਗਾਵਾਂਗੇ, 2.5 ਇੰਚ ਦਾ। 2.5 ਇੰਚ ਦਾ ਕੁੰਦੇ ਦਾ ਨਿਸ਼ਾਨ ਇਸ ਸਾਈਡ ਲੱਗ ਚੁੱਕਿਆ ਤੇ 2.5 ਇੰਚ ਦਾ ਇਸ ਸਾਈਡ ਲੱਗ ਚੁੱਕਿਆ। ਸੋ ਇਹ ਨਿਸ਼ਾਨ ਲਗਾਉਣ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਇਹਨਾਂ ਦੋਨੇ ਨਿਸ਼ਾਨਾਂ ਨੂੰ, ਉੱਪਰ ਵਾਲੇ ਤੇ ਨੀਚੇ ਵਾਲੇ ਨੂੰ ਮੈਚ ਕਰ ਲੈਣਾ। ਨਿਸ਼ਾਨ ਲੱਗ ਚੁੱਕੇ ਨੇ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ।
ਬਹੁਤ ਸੌਖਾ ਤਰੀਕਾ ਹੈ ਜੀ ਵੱਡੇ ਪਣੇ ਦੇ ਸੂਟ ਨੂੰ ਕੱਟਣ ਦਾ। ਸਟ੍ਰੇਟ ਸਲਵਾਰ ਦੀ ਤਾਂ ਬਿਲਕੁਲ ਹੀ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹ ਤਾਂ ਨਾਰਮਲੀ ਆਪਾਂ ਕੱਟ ਲੈਂਦੇ ਹਾਂ ਜਿਹਨੂੰ ਗਿਆਨ ਹੁੰਦਾ, ਤੇ ਜਿਹੜੇ ਨਵੇਂ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਹਨਾ ਵੀ ਆਪਾਂ ਪੁੱਛ ਕੇ ਕੱਟ ਲੈਂਦੇ ਹਾਂ। ਸੋ ਪਟਿਆਲਾ ਸ਼ਾਹੀ ਸਲਵਾਰ ਹੈ ਜਾਂ ਨੈਰੋ ਸਲਵਾਰ ਦੀ ਕਟਿੰਗ ਕਰਨ ਲਈ ਗੋਡੇ ਵਗੈਰਾ ਉਤਾਰਨ ਦੇ ਵਿੱਚ ਆਪਾਂ ਨੂੰ ਪਰੇਸ਼ਾਨੀ ਆ ਜਾਂਦੀ ਹੈ ਕਿ ਹੁਣ ਕਿਵੇਂ ਉਤਾਰੀਏ। ਸੋ ਕੁਛ ਨਹੀਂ ਕਰਨਾ ਜੀ, ਲੰਬਾਈ ਮਿਣ ਲੈਣੀ ਹੈ ਤੇ ਗੋਡੇ ਇੱਕ ਸਾਈਡ ਤੋਂ ਕੱਟ ਲੈਣੇ ਆ ਇਸ ਤਰੀਕੇ ਨਾਲ। ਫਿਰ ਚਾਰੇ ਪੱਲਿਆਂ ਨੂੰ ਆਪਾਂ ਇਕੱਠੇ ਕਰਕੇ ਧਰਨਾ ਬਿਲਕੁਲ। ਦੇਖ ਲਓ ਕਿਤੋਂ ਵੀ ਕੱਪੜਾ ਵਾਧ ਘਾਟ ਨਾ ਹੋਵੇ। ਚਾਰੇ ਪੱਲੇ ਬਿਲਕੁਲ ਇੱਕੋ ਜਿਹੇ ਕਰਕੇ ਧਰ ਲੈਣੇ ਆ। ਇਸ ਤੋਂ ਬਾਅਦ ਆਪਾਂ ਇਹਦੀ ਕੱਟਣੀ ਆ ਝੋਲੀ। ਝੋਲੀ ਦੀ ਜਿਹੜੀ ਲੰਬਾਈ ਆ ਆਪਾਂ ਨੂੰ 10 ਇੰਚ ਕਟਿੰਗ ਕਰਨੀ ਆ ਇਸ ਤਰ੍ਹਾਂ, ਠੀਕ ਹੈ। ਮੈਂ 10 ਇੰਚ ਤੇ ਨਿਸ਼ਾਨ ਲਾ ਲਿਆ। ਲਓ ਜੀ, ਆਪਣੀ ਜਿਹੜੀ ਸਲਵਾਰ ਹੈ ਸਾਰੀ ਕੱਟੀ ਗਈ ਹੈ, ਸ਼ਰਟ ਵੀ ਕੱਟੀ ਗਈ, ਸਲਵਾਰ ਵੀ ਕੱਟੀ ਗਈ। ਇਹ ਸੀ ਗੋਡਿਆਂ ਦਾ ਕੱਪੜਾ, ਆਪਾਂ ਇਹਦੇ ਵਿੱਚ ਰੱਖਤਾ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਸੀ, ਦੱਸਣ ਦਾ ਤਰੀਕਾ ਕਿੱਦਾਂ ਦਾ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਲਾਸਟ ਦੇ ਵਿੱਚ ਫਿਰ ਤੋਂ ਰਿਕੁਐਸਟ ਕਰਦੀ ਹਾਂ, ਜਿਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਇਦਾਂ ਦੀਆਂ ਵੀਡੀਓਜ਼, ਨਵੇਂ ਨਵੇਂ ਸੂਟਾਂ ਦੇ ਡਿਜ਼ਾਈਨ ਦੀਆਂ ਵੀਡੀਓਜ਼, ਨੈਕ ਡਿਜ਼ਾਈਨ ਤੇ ਹੋਰ ਕਈ ਤਰ੍ਹਾਂ ਦੇ ਜਿਵੇਂ ਪਲਾਜ਼ੋ ਦੀ ਕਟਿੰਗ, ਨੈਕ ਦੀ ਕਟਿੰਗ, ਸਾਰਿਆਂ ਦੀ ਆਪਾਂ ਅਲੱਗ-ਅਲੱਗ ਟੌਪਿਕਸ ਤੇ ਵੀਡੀਓ ਬਣਾਉਂਦੇ ਰਵਾਂਗੇ। ਸੋ ਐਮਬ੍ਰੋਇਡਰੀ ਦੀਆਂ ਵੀਡੀਓ ਵੀ ਮੈਂ ਜਲਦੀ ਬਣਾਉਣ ਲੱਗਾਂਗੀ ਕਿ ਆਪਾਂ ਕਿਵੇਂ ਸ਼ੁਰੂ ਕਰ ਸਕਦੇ ਹਾਂ, ਕੱਟ ਵਰਕ ਕਿਵੇਂ ਕਰ ਸਕਦੇ ਹਾਂ, ਬੇਸਿਕ ਕੀ ਹੈ ਐਮਬ੍ਰੋਇਡਰੀ ਦਾ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.